ਠੰਡ ਦਾ ਪ੍ਰਕੋਪ ਲਗਾਤਾਰ ਚੱਲ ਰਿਹਾ ਹੈ। ਜੇ ਗੱਲ ਅੰਮ੍ਰਿਤਸਰ ਦੀ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਵੀ ਪਿਛਲੇ ਪੰਦਰਾਂ ਦਿਨਾਂ ਤੋਂ ਸੂਰਜ ਦੀ ਰੌਸ਼ਨੀ, ਸੂਰਜ ਦੀ ਕਿਰਨ ਨਹੀਂ ਨਜ਼ਰ ਆਈ ਸੀ। ਬੇਸ਼ੱਕ ਕੱਲ ਮਾਘੀ ਵਾਲੇ ਦਿਨ ਥੋੜੀ ਦੇਰ ਲਈ ਸੂਰਜ ਦੇ ਚਮਕਿਆ ਜ਼ਰੂਰ ਸੀਗਾ, ਪਰ ਉਹ ਵੀ ਚਮਕ ਵੀ ਠੰਡ ਦੇ ਕਹਿਰ ਨੂੰ ਘਟਾ ਨਹੀਂ ਸਕੀ। ਠੰਡ ਇਸੇ ਤਰ੍ਹਾਂ ਹੀ ਲਗਾਤਾਰ ਜਾਰੀ ਹੈ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਹਾਂ। ਤੁਸੀਂ ਦੇਖੋ, ਇੱਥੇ ਠੰਡ ਦਾ ਕੋਈ ਵੀ ਅਸਰ ਨਹੀਂ ਦੇਖਣ ਨੂੰ ਮਿਲਦਾ। ਸ਼ਰਧਾਲੂ ਉਸੇ ਤਰ੍ਹਾਂ ਹੀ ਇੱਥੇ ਪਹੁੰਚਦੇ ਨੇ ਸ਼੍ਰੀ ਹਰਿਮੰਦਰ ਸਾਹਿਬ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਵਾਹਿਗੁਰੂ ਦਾ ਨਾਮ ਜਾਪ ਕਰਦੇ ਹੋਏ ਆਪਣਾ ਮੱਥਾ ਟੇਕਦੇ ਨੇ, ਵਾਹਿਗੁਰੂ ਦਾ ਆਸ਼ੀਰਵਾਦ ਲੈਂਦੇ ਨੇ। ਹਰ ਰੋਜ਼ ਦੀ ਤਰ੍ਹਾਂ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚਦੇ ਨੇ। ਕੁਝ ਸੈਲਾਨੀ ਇੱਥੇ ਆਉਂਦੇ ਨੇ, ਉਹ ਵੀ ਇੱਥੇ ਪਹੁੰਚਦੇ ਨੇ, ਔਰ ਜਿਹੜੇ ਸ਼ਰਧਾਲੂ ਨੇ ਜਿਨ੍ਹਾਂ ਦੇ ਨਿਤ ਕਰਮ ਹੈ ਕਿ ਰੋਜ਼ ਆਉਣਾ ਹੈ, ਉਹ ਵੀ ਇੱਥੇ ਆਉਂਦੇ ਨੇ। ਪਰ ਮੌਸਮ ਦੀ ਗੱਲ ਕਰੀਏ ਤੇ ਮੌਸਮ ਮਾਘੀ ਤੋਂ ਬਾਅਦ ਇਹ ਲੱਗ ਰਿਹਾ ਸੀਗਾ ਕਿ ਕੁਝ ਮੌਸਮ 'ਚ ਫਰਕ ਪਏਗਾ, ਮੌਸਮ ਦੇ ਵਿੱਚ ਕਮੀ ਆਏਗੀ, ਮੌਸਮ ਥੋੜਾ ਜਿਹਾ ਸੁਹਾਵਣਾ ਜਿਹਾ ਹੋਏਗਾ, ਠੰਡ ਦੇ ਵਿੱਚ ਕੁਝ ਕਮੀ ਆਏਗੀ। ਪਰ ਮਾਘੀ ਤੋਂ ਬਾਅਦ ਅੱਜ ਯਾਨੀ ਮੌਸਮ 'ਚ ਪਹਿਲੇ ਨਾਲੋਂ ਜ਼ਿਆਦਾ ਠੰਡ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ। ਧੁੰਦ ਜਿਹੜੀ ਹੈ ਉਹ ਬਿਲਕੁਲ ਛਾਈ ਹੋਈ ਹੈ। ਧੁੰਦ ਦੇ ਨਾਲ ਜਿਹੜਾ ਚੱਲਣਾ ਵੀ ਮੁਸ਼ਕਲ ਹੋਇਆ ਹੋਇਆ ਹੈ। ਅਸੀਂ ਇਸ ਏਰੀਆ ਦੇ ਵਿੱਚ, ਜਿਹੜਾ ਸ਼ਹਿਰ ਦਾ ਏਰੀਆ ਹੈ, ਉਹਨਾਂ ਦੇ ਵਿੱਚ ਧੁੰਦ ਦਾ ਜਿਹੜਾ ਜ਼ਿਆਦਾ ਧੁੰਦ ਹੈ ਉਹ ਸਵੇਰ ਤੜਕਸਾਰ ਹੁੰਦੀ ਹੈ ਜਾਂ ਰਾਤ ਦੇ ਵੇਲੇ ਹੁੰਦੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਵਾਹਨ ਔਰ ਆਵਾਜਾਈ ਸ਼ੁਰੂ ਹੋ ਜਾਂਦੀ ਹੈ ਤੇ ਧੁੰਦ ਥੋੜੀ ਜੀ ਉੱਪਰ ਨੂੰ ਚਲੇ ਜਾਂਦੀ ਹੈ। ਪਰ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਇਸ ਵੇਲੇ ਵੀ ਧੁੰਦ ਜਿਹੜਾ ਹੈ, ਧੁੰਦ ਪਈ ਹੋਈ ਹੈ, ਸੰਘਣੀ ਧੁੰਦ ਹੈ। ਠੰਡ ਦਾ ਕਹਿਰ ਬਾਅਦ ਦਸਤੂਰ ਜਾਰੀ ਹੈ। ਮੌਸਮ ਵਿਭਾਗ ਦੀ ਮੰਨੀਏ ਤੇ ਉਹਦੇ ਮੁਤਾਬਿਕ ਹਜੇ ਐਸੇ ਤਰ੍ਹਾਂ ਕੜਕਦੀ ਠੰਡ, ਕੜਾਕੇ ਦੀ ਠੰਡ ਨਾਲ ਸਾਨੂੰ ਦੋ ਚਾਰ ਹੋਰ ਹੋਰ ਦਿਨ ਕੱਟਣੇ ਪੈਣਗੇ, ਕਿਉਂਕਿ ਇਹ ਲਗਾਤਾਰ ਜਿਹੜੀ ਠੰਡ ਪੈ ਰਹੀ ਹੈ, ਇਸ ਠੰਡ ਦੇ ਵਿੱਚ ਵੱਡੀ ਗੱਲ ਹੈ ਕਿ ਸੁੱਕੀ ਠੰਡ ਪੈ ਰਹੀ ਹੈ, ਕਿ ਬਾਰਿਸ਼ ਦਾ ਕੋਈ ਹਜੇ ਤੱਕਣ ਦਾ ਨਾਮ ਨਹੀਂ ਹੈ। ਕਿ ਮੌਸਮ ਵਿਭਾਗ ਕਹਿੰਦਾ ਤੇ ਸੀਗਾ ਕਿ ਬਾਰਿਸ਼ ਹੋਏਗੀ, ਪਰ ਬਾਰਿਸ਼ ਹਜੇ ਨਹੀਂ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਹੈ, ਜਿਸ ਨਾਲ ਮੌਸਮ ਦੇ ਵਿੱਚ ਗਿਰਾਵਟ ਆਏਗੀ। ਪਰ ਜਿਹੜਾ ਹੁਣ ਵੀ ਜੇ ਇਸ ਵੇਲੇ ਦੀ ਗੱਲ ਕਰੀਏ ਤਾਂ ਇਸ ਵੇਲੇ ਵੀ ਮੌਸਮ ਬਹੁਤ ਜ਼ਿਆਦਾ ਠੰਡਾ ਹੋਇਆ ਹੋਇਆ ਹੈ ਔਰ ਸੰਘਣੀ ਧੁੰਦ ਪਈ ਹੋਈ ਹੈ। ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਦੇਖੋ ਤੁਸੀਂ, ਸ਼ਰਧਾਲੂ ਇੱਥੇ ਪਹੁੰਚ ਰਹੇ ਨੇ ਮਹਾਰਾਜ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ। ਨੰਗੇ ਪੈਰ ਹੀ ਪਰਿਕਰਮਾ ਕਰਦੇ ਨੇ, ਪਰਿਕਰਮਾ ਕਰਦੇ ਹੋਏ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ, ਪਰ ਉਹਨਾਂ ਨੂੰ ਠੰਡ ਦਾ ਕੋਈ ਅਹਿਸਾਸ ਨਹੀਂ ਹੁੰਦਾ ਹੈ। ਇਸੇ ਤਰ੍ਹਾਂ ਹੀ ਠੰਡ ਦੀ ਪਰਵਾਹ ਕੀਤੇ ਬਗੈਰ ਉਹ ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਵਾਉਂਦੇ ਨੇ, ਉਹਨਾਂ ਕੋਲੋਂ ਆਸ਼ੀਰਵਾਦ ਲੈਂਦੇ ਨੇ।
ਬਸ ਸ਼ਰਧਾ ਸੀ ਭਾਜੀ, ਜੋ ਦਿਲ ਦੇ ਵਿੱਚ ਮਨੋਕਾਮਨਾ ਲੈ ਕੇ ਆਏ ਹਾਂ ਉਹਦੇ ਲਈ। ਉਹ ਪਰਮਾਤਮਾ ਆਪ ਅਗਾਂਹ ਹੋ ਕੇ ਤੁਰਦਾ ਜੀ, ਆਪਾਂ ਇੱਕ ਕਦਮ ਤੁਰਦੇ ਦਸ ਤੁਰਦਾ।
ਹੂੰ
ਸ਼ਰਧਾ ਨਾਲ ਆਈਦਾ ਭਾਜੀ।
ਠੰਡ ਦੇ ਥੋੜਾ ਜਿਹਾ ਲੱਗਾ?
ਨਹੀਂ ਨਹੀਂ, ਠੰਡ ਠੁੰਡ ਨਹੀਂ। ਉਹ ਜਦੋਂ ਇਸ਼ਨਾਨ ਕਰੀਦਾ ਨਾ ਗੁਰੂ ਘਰ ਦੇ ਸਰੋਵਰ ਦੇ ਵਿੱਚ, ਸਭ ਠੰਡ ਭੱਜ ਜਾਂਦੀ ਹੈ ਜੀ। ਉਹ ਆਪ ਥਾਪੜਾ ਦਿੰਦਾ ਪਰਮਾਤਮਾ।
ਜਦੋਂ ਆਪਾਂ ਇੱਕ ਵਾਰੀ ਤੁਰ ਪਏ ਨਾ ਘਰੋਂ, ਤੇ ਉਹਨੇ ਦਸ ਕਦਮ ਆਪਣਾ ਆਪ ਲੈ ਕੇ ਤੁਰਨਾ। ਉਹਦੇ ਉਹਨੇ ਨਹੀਂ ਲਿਖਿਆ ਨਹੀਂ ਹੁੰਦਾ ਵੀ ਦਾਣੇ ਦਾਣੇ ਤੇ ਨਾਂ ਲਿਖਿਆ।
ਹੂੰ
ਜਦੋਂ ਆਪਾਂ ਇੱਕ ਸਾਹ ਉਹਦੇ ਬਿਨਾਂ ਲੈ ਸਕਦੇ ਨਾ, ਜਿਹਨੂੰ ਦਿੱਤਾ ਇੱਥੇ ਆ ਕੇ ਲੈਣਾ, ਇਹ ਚੀਜ਼ ਆ।
ਜੀ, ਰੱਬ ਦੇ ਘਰ ਨਾ ਠੰਡ ਨਾ ਗਰਮੀ, ਮਨ 'ਚ ਸ਼ਰਧਾ ਬਸ ਵਧੀਆ।
ਹੂੰ
ਉਹਨਾਂ ਨੇ ਮੱਥਾ ਟੇਕਣ ਦਾ ਮੌਕਾ ਦੇਤਾ, ਬਹੁਤ ਵਧੀਆ।
ਕਿਸ ਤਰ੍ਹਾਂ ਦਾ ਇੰਤਜ਼ਾਮ, ਕਿਸ ਤਰ੍ਹਾਂ ਦਾ ਪ੍ਰਬੰਧ, ਕਿਸ ਤਰ੍ਹਾਂ ਦਾ, ਜਿਸ ਤਰ੍ਹਾਂ ਠੰਡ ਸਰਦੀ ਕਰਕੇ ਸ਼੍ਰੋਮਣੀ ਕਮੇਟੀ ਨੇ ਪ੍ਰਬੰਧ ਕੀਤਾ ਹੋਇਆ?
ਜੀ, ਮ- ਮੇਰਾ ਕੋਈ ਧਿਆਨ ਨਹੀਂ ਕਿਸੇ ਪ੍ਰਬੰਧ ਲਈ।
ਹੂੰ ਹੂੰ
ਮੈਨੂੰ ਮੌਕਾ ਮਿਲ ਗਿਆ ਮੱਥਾ ਟੇਕਣ ਨੂੰ, ਮੇਰੇ ਲਈ ਉਹੀ ਬਹੁਤ ਵਧੀਆ ਜੀ।
ਆਏ ਦੂਰੋਂ ਆਈ ਵੀ ਉੱਤਰਾਖੰਡ ਤੋਂ ਚੱਲ ਕੇ ਇੱਥੇ ਹੀ ਮੱਥਾ ਟੇਕਣ।
ਪਰ ਜਿਸ ਤਰ੍ਹਾਂ ਦਾ ਮੌਸਮ ਹੈ, ਠੰਡ ਬੜੀ ਹੈ, ਪਰਕਰਮਾ 'ਚ ਜਾਣਾ ਪੈਂਦਾ ਨੰਗੇ ਪੈਰ।
ਕੋਈ ਨਹੀਂ, ਜਾਵਾਂਗੇ।
ਹੂੰ
ਸਾਡੇ ਗੁਰੂਆਂ ਨੇ ਇੰਨੀ ਸ਼ਹਾਦਤਾਂ ਦਿੱਤੀਆਂ ਤਾਂ ਅਸੀਂ ਵੀ ਜਾਵਾਂਗੇ।
ਠੰਡ 'ਚ ਬਹੁਤ ਮਜ਼ਾ ਆਉਂਦਾ ਜੀ ਦਰਬਾਰ ਸਾਹਿਬ 'ਚ।
ਹੂੰ
ਦਰਸ਼ਨ ਵੀ ਵਧੀਆ ਹੁੰਦੇ ਆ, ਨਾਲੇ ਸੰਗਤ ਦੇ ਦਰਸ਼ਨ ਹੋ ਜਾਂਦੇ ਆ। ਚਲੋ ਬਾਕੀ ਸ਼ਰਧਾ ਵਾ ਆਪੋ ਆਪਣੀ।
ਬਹੁਤ ਅੱਛਾ ਪ੍ਰਬੰਧ ਕੀਤਾ ਹੋਇਆ। ਬਾਕੀ ਬਹੁਤ ਚੰਗਾ ਲੱਗਦਾ ਇੱਥੇ, ਮਨ ਨੂੰ ਖੁਸ਼ੀ ਮਿਲਦੀ ਹੈ, ਕਿਉਂਕਿ ਇਹ ਉਹ ਸਥਾਨ ਹੈ, ਪਹਿਲੇ ਹੀ ਲਿਖਿਆ ਹੋਇਆ, ਡਿਠੇ ਸਭੇ ਥਾਉ ਨਹੀਂ ਤੁਧ ਜਿਹਾ, ਹੈ ਨਾ। ਤੇ ਇਹੋ ਜਿਹਾ ਸਥਾਨ ਅਸੀਂ ਕਿਤੇ ਮਿਲ ਨਹੀਂ ਸਕਦਾ। ਜੋ ਇਹੋ ਜਿਹਾ ਸਕੂਨ ਹੈ, ਜੋ ਆਨੰਦ ਹੈ ਇੱਥੇ, ਉਹ ਆਨੰਦ ਕਿਤੇ ਨਹੀਂ ਹੈਗਾ, ਹੈ ਨਾ।
ਹੂੰ
ਇਹ ਉਹ ਦਰ ਹੈ, ਇੱਥੇ ਹਰ ਧਰਮ ਦਾ ਬੰਦਾ ਸਿਜਦਾ ਕਰਦਾ। ਹਾਂਜੀ, ਅਤੇ ਅਸੀਂ ਇਸ ਧਰਮ ਤੋਂ ਕੁਛ ਸਿੱਖਣਾ ਚਾਹੀਦਾ ਸਾਨੂੰ, ਬਲਕਿ ਨਾ ਇੱਥੇ ਸਾਨੂੰ ਇੱਥੇ ਆ ਕੇ ਫੋਟੋਆਂ ਖਿਚਵਾਉਣੀ ਚਾਹੀਦੀਆਂ। ਇਹ ਟੂਰਿਸਟ ਪਲੇਸ ਨਹੀਂ ਹੈ, ਬਟ ਬਟ ਅੱਜ ਕੱਲ੍ਹ ਲੋਕਾਂ ਨੇ ਇਹਨੂੰ ਟੂਰਿਸਟ ਪਲੇਸ ਬਣਾ ਦਿੱਤਾ ਇੱਕ।
ਹੂੰ
ਅਤੇ ਸਾਨੂੰ ਕੁਛ ਲੋਕਾਂ ਨੂੰ ਕੁਛ ਅਵੇਅਰ ਕਰਨਾ ਚਾਹੀਦਾ ਵੀ ਅਸੀਂ ਕਿੱਥੇ ਆਏ ਹਾਂ, ਹੈ ਨਾ।
ਜੀ
ਹਾਂ, ਅਤੇ ਸਾਨੂੰ ਬਸ ਇਹੀ ਹੈ, ਬਸ ਜਿਹੜੀ ਕਮੇਟੀ ਹੈ ਇਹਨਾਂ ਨੂੰ ਵੀ ਥੋੜ੍ਹਾ ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ ਜਿਹੜੇ ਵੀ ਟੂਰਿਸਟ ਇੱਥੇ ਆ ਰਹੇ ਆ, ਹੈ ਨਾ, ਵੀ ਅਸੀਂ ਇੱਥੇ ਸਿਜਦਾ ਕਰੀਏ, ਨਤਮਸਤਕ ਹੋਈਏ।
ਹੂੰ
ਇਹ ਬਹੁਤ ਅ- ਉਹ ਸਥਾਨ ਹੈ ਵੀ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਨਗਰੀ ਵਸਾਈ ਹੈ, ਜਿੱਥੇ ਚੌਵੀ ਘੰਟੇ ਗੁਰਬਾਣੀ ਹੈ, ਜਿੱਥੇ ਚੌਵੀ ਘੰਟੇ ਤੁਸੀਂ ਦੇਖੋਗੇ ਤੇ ਚੌਵੀ ਘੰਟੇ ਇੱਥੇ ਲੰਗਰ ਹੈ, ਕੋਈ ਬੰਦਾ ਇੱਥੇ ਭੁੱਖਾ ਨਹੀਂ ਸੋ ਸਕਦਾ। ਬਸ ਇਹੀ ਕਹਿਣਾ ਚਾਹਾਂਗਾ ਵੀ ਜਦੋਂ ਵੀ ਆਓ, ਆਪਣੇ ਸੱਚੇ ਮਨ ਨਾਲ ਆਓ, ਆਪਣੇ ਨਤਮਸਤਕ ਹੋਵੋ, ਠੀਕ ਹੈ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਬਹੁਤ ਚੰਗਾ ਲੱਗਦਾ।
ਸੋ ਠੰਡ ਦਾ ਕਹਿਰ ਬਾਦਸਤੂਰ ਜਾਰੀ ਹੈ। ਪਿਛਲੇ ਦਿਨਾਂ ਤੋਂ ਲੈ ਕੇ ਲਗਾਤਾਰ ਅੰਮ੍ਰਿਤਸਰ ਵਾਸੀ ਸੂਰਜ ਦੇ ਦਰਸ਼ਨ ਨਹੀਂ ਕਰ ਪਾਏ ਹਨ। ਜੇ ਕੱਲ ਥੋੜਾ ਜਿਹਾ ਸੂਰਜ ਨਿਕਲਿਆ ਸੀਗਾ, ਲੱਗ ਰਿਹਾ ਸੀਗਾ ਕਿ ਹੁਣ ਜਿਹੜੀ ਹੈ ਠੰਡ ਦੇ ਵਿੱਚ ਕਮੀ ਆਏਗੀ, ਪਰ ਜਿਹੜਾ ਮੌਸਮ ਹੈ ਉਹ ਅੱਜ ਪਹਿਲੇ ਨਾਲੋਂ ਜ਼ਿਆਦਾ ਸਰਦ ਜ਼ਿਆਦਾ ਠੰਡਾ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।